ਇੱਕ ਕੈਨੇਡਾ ਵੱਲੋਂ ਨਿਊਜ਼ ਆ ਜੋ ਹਰੇਕ ਚੈਨਲ YouTube ਦੇ ਉੱਤੇ, Instagram ਤੇ, ਐਟਲੀਸਟ ਜੋ ਘਰਾਂ ਦੇ ਵਿੱਚ ਪੇਪਰ ਲੱਗੇ ਆਪਣੇ, ਉਹਨਾਂ ਤੇ ਵੀ ਆਪਾਂ ਨੂੰ ਦੇਖਣ ਨੂੰ ਮਿਲੀ ਆ, ਜੋ ਕਿ ਕੈਨੇਡਾ ਦੇ ਰਿਗਾਰਡਿੰਗ ਆ। ਪਰ ਕਿਸੇ ਨੂੰ ਵੀ ਉਸ ਨਿਊਜ਼ ਦਾ ਸਹੀ ਮਤਲਬ ਨਹੀਂ ਪਤਾ ਸੀ ਵੀ ਇੰਨੇ ਲੋਕ ਕਿਉਂ ਡਿਪੋਰਟ ਕੀਤੇ ਗਏ, ਕਿਉਂ ਇੰਨੇ ਲੋਕਾਂ ਨੇ ਰਿਫਿਊਜੀ ਕੇਸ ਲਗਾਏ, ਜਿਹਦੇ ਵਿੱਚ ਘੱਟੋ ਘੱਟ ਸੌ ਪਲੱਸ ਪੰਜਾਬੀ ਸੀ ਆਪਣਾ, ਜਿਨ੍ਹਾਂ ਨੂੰ ਰਿਫਿਊਜੀ ਕੇਸ ਦੇਖਣ ਨੂੰ ਮਿਲਿਆ, ਪਲੱਸ ਉਹਨਾਂ ਚੋਂ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਵੀ ਕੈਨੇਡਾ ਵੱਲੋਂ ਕਰ ਦਿੱਤਾ ਗਿਆ ਹੈ। ਪਰ ਕੈਨੇਡਾ ਇਮੀਗ੍ਰੇਸ਼ਨ ਨੇ ਐਵੇਂ ਕਿਉਂ ਕੀਤਾ, ਇਸ ਦੀ ਸਭ ਤੋਂ ਵੱਡੀ ਵਜ੍ਹਾ ਵੀ ਕੀ ਹੈ? ਆਪਾਂ ਪਹਿਲਾਂ ਇੱਕ ਸ਼ਾਰਟ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਕਈ ਵੀਰਾਂ ਦੇ, ਕਾਫੀ ਭੈਣਾਂ ਦੇ ਕਮੈਂਟ ਵੀ ਆਪਾਂ ਨੂੰ ਦੇਖਣ ਨੂੰ ਮਿਲੇ ਸੀ, ਐਵੇਂ ਕੈਨੇਡਾ ਪਾਗਲ ਨਹੀਂ ਕਿ ਕਿਸੇ ਨੂੰ ਹਰ ਇੱਕ ਨੂੰ ਡਿਪੋਰਟ ਕਰ ਦੂਗਾ, ਕੋਈ ਨਾ ਕੋਈ ਕਾਰਨ ਜ਼ਰੂਰ ਹੋਵੇਗਾ। ਤੇ ਇਹ ਗੱਲ ਸੱਚ ਹੈ ਜੀ, ਇੱਕ ਬਹੁਤ ਵੱਡਾ ਕਾਰਨ ਇਹਦੇ ਪਿੱਛੇ ਦੇਖਣ ਨੂੰ ਮਿਲਿਆ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਕੈਨੇਡਾ ਜਾਣ ਲਈ ਪਾਗਲ ਆ, ਪਰ ਉਹਦੇ ਵਿੱਚ ਸਭ ਤੋਂ ਵੱਧ ਫਰਾਡ ਵੀ ਕੀਤਾ ਜਾਂਦਾ ਹੈ। ਜੋ ਇੱਕ ਦੋ ਤਰੀਕੇ ਨਾਲ ਚੀਜ਼ਾਂ ਹੋਈਆਂ ਇਹ, ਪਹਿਲੇ ਲੋਕ ਡਿਪੋਰਟ ਕੀਤੇ ਗਏ ਆ, ਦੂਜੇ ਕੇਸ ਵਿੱਚ ਰਿਫਿਊਜੀ ਲਾਏ ਗਏ ਆ। ਰਿਫਿਊਜੀ ਕੇਸ ਲਈ ਸਮਝਣ ਲਈ ਉਹਦੇ ਵਿੱਚ ਕੀ ਬੈਨੀਫਿਟ ਆ, ਉਹਦੇ ਕੀ ਲਾਸ ਆ, ਜਿਨ੍ਹਾਂ ਲੋਕਾਂ ਨੇ ਰਿਫਿਊਜੀ ਲਾਈ ਆ ਉੱਧਰ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਉਹਦੇ ਲਈ ਆਪਾਂ ਇੱਕ ਤੋਂ ਅਲੱਗ ਵੀਡੀਓ ਬਣਾਵਾਂਗੇ ਜੋ ਕਾਫੀ ਲੰਬੀ ਬਣੂਗੀ, ਕਿਉਂਕਿ ਹਰ ਇੱਕ ਚੀਜ਼ ਤੁਹਾਨੂੰ ਸਮਝਾਵਾਂਗੇ। ਹੁਣ ਜਸਟ ਆਪਾਂ ਇੱਕ ਟੌਪਿਕ ਨੂੰ ਕਲੀਅਰ ਕਰਾਂਗੇ ਇਸ ਵਿੱਚ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਨੇ ਟੂਰਿਸਟ ਵੀਜ਼ਾ ਲਿਆ, ਬਹੁਤ ਸਾਰੇ ਲੋਕਾਂ ਨੇ ਵਿਜ਼ਟਰ ਵੀਜ਼ਾ ਲਿਆ, ਪਰ ਏਜੰਟਾਂ ਨੇ ਕੀ ਕੀਤਾ ਹੈ? ਉਹਨਾਂ ਏਜੰਟ ਜਿਵੇਂ ਕਿ ਕੋਈ ਵੀ ਪਰਸਨ ਆ, ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਣਾ ਹੈ। ਮੇਰਾ ਨਾਮ ਮਨਪ੍ਰੀਤ ਹੈ, ਮੇਰਾ ਬ੍ਰਦਰ ਹੈ ਜੋ ਆਲਰੇਡੀ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ। ਮੈਂ ਆਪਣੇ ਬ੍ਰਦਰ ਤੋਂ ਉਹਦਾ ਪੀ ਆਰ ਕਾਰਡ ਮੰਗਵਾ ਲੈਂਦਾ, ਪੀ ਆਰ ਕਾਰਡ ਦੇ ਨਾਲ ਨਾਲ ਉਹਦੇ ਕੋਲੋਂ ਸਪਾਂਸਰ ਮੰਗਵਾ ਲੈਂਦਾ ਹੈ, ਵੀਜ਼ਾ ਐਪਲੀਕੇਸ਼ਨ ਮੰਗਵਾ ਲੈਂਦਾ ਹੈ ਕਿ ਭਾਈ ਮੈਂ ਤੇਰੇ ਕੋਲੇ ਆਉਣਾ ਚਾਹੁੰਦਾ ਹੈ, ਵਿਜ਼ਿਟ ਕਰਨਾ ਚਾਹੁੰਦਾ, ਤੇਰੇ ਕੋਲੇ ਘੁੰਮ ਫਿਰ ਕੇ ਵਾਪਸ ਆ ਜਾਊਂਗਾ, ਮੈਨੂੰ ਆਪਦੇ ਡਾਕੂਮੈਂਟ ਭੇਜ ਦੇ, ਬੈਂਕ ਸਟੇਟਮੈਂਟ ਭੇਜ ਦੇ, ਆਪਣਾ ਪਾਣੀ ਦਾ ਬਿੱਲ ਭੇਜ ਦੇ, ਪਲੱਸ ਆਪਣਾ ਪਾਸਪੋਰਟ ਪੇ ਦੀ ਫੋਟੋ ਭੇਜ ਦੇ, ਆਪਦਾ ਸਟੱਡੀ ਪਰਮਿਟ ਆ ਜੋ ਤੂੰ ਪੀ ਆਰ ਉਧਰ ਉਹ ਭੇਜ ਦੇ। ਉਹ ਮੈਨੂੰ ਭੇਜ ਦਿੰਦਾ ਹੈ। ਉਹੀ ਡਾਕੂਮੈਂਟ ਲੈ ਕੇ ਮੈਂ ਆਪਣੇ ਏਜੰਟ ਕੋਲੇ ਚਲਾ ਜਾਂਦਾ ਹੈ। ਏਜੰਟ ਕੀ ਕਰਦਾ? ਮੇਰੇ ਡਾਕੂਮੈਂਟਾਂ ਦੀ ਸੌਫਟ ਕਾਪੀਆਂ ਹੋਰ ਕਰਵਾ ਕੇ ਆਪਦੇ ਕੋਲੇ ਰੱਖ ਲੈਂਦਾ ਹੈ, ਕਿਸੇ ਹੋਰ ਨੂੰ ਗੁੰਮਰਾਹ ਕਰਨ ਲਈ, ਕਿਸੇ ਹੋਰ ਨਾਲ ਫਰਾਡ ਕੰਮ ਕਰਨ ਲਈ। ਮੈਨੂੰ ਮੇਰੇ ਡਾਕੂਮੈਂਟ ਦੀ ਫਾਈਲਿੰਗ ਬਣਾ ਦਿੰਦਾ ਹੈ। ਮੇਰੇ ਡਾਕੂਮੈਂਟਸ ਦੀ ਫਾਈਲਿੰਗ ਬਣਾਉਣ ਤੋਂ ਬਾਅਦ ਮੈਨੂੰ ਤਾਂ ਮੇਰਾ ਵੀਜ਼ਾ ਮਿਲ ਜਾਂਦਾ ਹੈ, ਕਿਉਂਕਿ ਮੇਰਾ ਬਲੱਡ ਰਿਲੇਸ਼ਨ ਹੁੰਦਾ ਹੈ, ਮੈਨੂੰ ਮੇਰਾ ਵੀਜ਼ਾ ਮਿਲ ਜਾਂਦਾ ਹੈ, ਮੈਂ ਤਾਂ ਬਾਹਰ ਚਲਾ ਜਾਂਦਾ। ਹੁਣ ਤੁਸੀਂ ਸੋਚ ਰਹੇ ਹੋਗੇ ਹੁੰਦਾ ਕੀ ਆ? ਉਹ ਏਜੰਟ ਕੀ ਕਰਦੇ ਆ? ਹੋਰ ਆਪਣੇ ਵਰਗੇ ਲੋਕਾਂ ਨੂੰ ਫੜਦੇ ਆ, ਉਹਨਾਂ ਨੂੰ ਕਹਿੰਦੇ ਕਿ ਆ ਜਾਓ, ਤੁਹਾਡਾ ਅਸੀਂ ਵਿਜ਼ਟਰ ਵੀਜ਼ਾ ਲਵਾ ਕੇ ਦੇਵਾਂਗੇ, ਤੁਸੀਂ ਸਾਨੂੰ ਦਸ ਲੱਖ ਦੇ ਦਿਓ, ਤੁਸੀਂ ਸਾਨੂੰ ਪੰਦਰਾਂ ਲੱਖ ਦੇ ਦਿਓ, ਤੁਸੀਂ ਸਾਨੂੰ ਵੀਹ ਲੱਖ ਦੇ ਦਿਓ। ਸੇਮ ਉਹ ਕੀ ਕਰਦੇ ਆ? ਜਿਹੜੇ ਡਾਕੂਮੈਂਟਸ ਮੰਨ ਲਓ ਜਿਹੜੇ ਮੇਰੇ ਭਰਾ ਨੇ ਮੈਨੂੰ ਭੇਜੇ ਸੀ ਡਾਕੂਮੈਂਟ, ਉਹੀ ਸਪਾਂਸਰਸ਼ਿਪ, ਉਹ ਕੀ ਕਰਦੇ ਆ? ਉਹੀ ਸਪਾਂਸਰਸ਼ਿਪ ਹੋਰਾਂ ਲੋਕਾਂ ਦੇ ਵੀਜ਼ੇ ਦੇ ਵਿੱਚ ਐਡ ਕਰ ਦਿੰਦੇ ਆ, ਭਾਈ ਤੇਰਾ ਟੂਰਿਸਟ ਵੀਜ਼ਾ ਲੱਗ ਗਿਆ, ਤੇਰਾ ਵਿਜ਼ਟਰ ਵੀਜ਼ਾ ਲੱਗ ਗਿਆ। ਐਵੇਂ ਕਰਕੇ ਜਿਹੜਾ ਹੋਰ ਕੋਈ ਬੰਦਾ ਹੈ, ਮਤਲਬ ਕਿ ਏ ਬੀ ਸੀ ਡੀ ਕੋਈ ਵੀ ਐਨੀਬਡੀ, ਏਜੰਟ ਕੀ ਕਰਦੇ ਆ? ਉਹ ਸਪਾਂਸਰਸ਼ਿਪ ਉਹਨਾਂ ਦੇ ਵੀਜ਼ੇ ਵਿੱਚ ਲਗਾ ਦਿੰਦੇ ਆ। ਐਵੇਂ ਨਹੀਂ ਕਿ ਉਹਨਾਂ ਦਾ ਵੀਜ਼ਾ ਨਹੀਂ ਆਉਂਦਾ, ਉਹਨਾਂ ਦਾ ਵੀਜ਼ਾ ਵੀ ਆ ਜਾਂਦਾ ਹੈ, ਉਹਨਾਂ ਦੀ ਪ੍ਰੋਫਾਈਲ ਵੀ ਸਕਸੈਸਫੁਲ ਹੋ ਜਾਂਦੀ ਹੈ। ਪਰ ਜਦੋਂ ਕੈਨੇਡਾ ਇਮੀਗ੍ਰੇਸ਼ਨ ਕੋਲੇ ਫਾਈਲਿੰਗ ਜਾਂਦੀ ਹੈ, ਕੈਨੇਡਾ ਤੋਂ ਇਮੀਗ੍ਰੇਸ਼ਨ ਕਰਕੇ ਜਦੋਂ ਉਹ ਬਾਹਰ ਜਾਣ ਲੱਗਦੇ ਆ, ਤਾਂ ਜਿਸ ਬੰਦੇ ਦੀ ਸਪਾਂਸਰਸ਼ਿਪ ਉਹ 'ਚ ਲੱਗੀ ਹੁੰਦੀ ਹੈ, ਉਹ ਉਸ ਨੂੰ ਕਾਲ ਕਰਕੇ ਪੁੱਛਦੇ ਆ ਕਿ ਭਾਈ, ਐਵੇਂ ਐਵੇਂ ਕਰਕੇ ਕੋਈ ਬੰਦਾ ਤੁਹਾਡੀ ਵੇਟ ਤੁਹਾਨੂੰ ਇੱਥੇ ਮਿਲਣ ਆਇਆ ਹੈ, ਤੁਹਾਡੇ ਕੋਲੇ ਘੁੰਮਣ ਫਿਰਨ ਆਇਆ ਹੈ। ਜਦੋਂ ਜਿਸ ਬੰਦੇ ਦੀ ਉਹਦੇ ਵਿੱਚ ਸਪਾਂਸਰਸ਼ਿਪ ਲੱਗੀ ਹੁੰਦੀ ਹੈ, ਉਸ ਉਹ ਅੱਗੋਂ ਇਮੀਗ੍ਰੇਸ਼ਨ ਨੂੰ, I R C C ਨੂੰ ਜਵਾਬ ਦਿੰਦਾ ਹੈ ਕਿ ਬਾਈ, ਮੈਂ ਤਾਂ ਇਸ ਬੰਦੇ ਨੂੰ ਜਾਣਦਾ ਹੀ ਨਹੀਂ, ਕੌਣ ਆ? Who is that A B C D? ਕੌਣ ਆ? ਮੇਰੇ ਚਾਚੇ ਦਾ ਮੁੰਡਾ ਨਹੀਂ ਇਹ, ਮੇਰੇ ਭੂਆ ਦਾ ਮੁੰਡਾ ਨਹੀਂ, ਮੇਰੇ ਮਾਮੇ ਦਾ ਮੁੰਡਾ ਨਹੀਂ। ਮੈਂ ਤਾਂ ਆਪ ਜਿਹੜੀ ਸਪਾਂਸਰਸ਼ਿਪ ਆ, ਉਹ ਸਿਰਫ ਆਪਣੇ ਬ੍ਰਦਰ ਨੂੰ ਦਿੱਤੀ ਸੀ, ਮੈਂ ਤਾਂ ਕਿਸੇ ਹੋਰ ਨੂੰ ਭੇਜੀ ਨਹੀਂ। Then ਉਸ ਨੂੰ ਪੁੱਛਿਆ ਜਾਂਦਾ ਕਿ ਹੁਣ ਤੂੰ ਦੱਸ ਕੀ ਕਰਨਾ, ਕਿ ਤੈਨੂੰ ਇੰਡੀਆ ਡਿਪੋਰਟ ਕਰੀਏ ਕਿ ਤੈਨੂੰ ਇੱਥੇ ਰਿਫਿਊਜੀ ਕੇਸ ਲਾਏਗਾ? ਜਿਹੜੇ ਬੰਦੇ ਰਿਫਿਊਜੀ ਕੇਸ ਲਗਵਾ ਲੈਂਦੇ ਆ, ਇੱਕ ਨੁਕਸਾਨ ਵੀ ਬਹੁਤ ਵੱਡਾ ਹੈ ਤੇ ਉਹਦਾ ਬਹੁਤ ਵੱਡਾ ਫਾਇਦਾ ਵੀ ਆ। ਪਰ ਜਿਹੜੇ ਬੰਦੇ ਉੱਥੋਂ ਡਿਪੋਰਟ ਹੋ ਜਾਂਦੇ ਆ, ਉਹ ਸਿੱਧਾ ਆਪਣਾ ਇੰਡੀਆ ਵਾਪਸ ਆ ਜਾਂਦੇ ਆ। ਇਹ ਕਲੀਅਰ ਕੱਟ ਹੋ ਚੁੱਕੀ ਹੈ, ਤੁਹਾਨੂੰ I hope ਸਮਝ ਆ ਗਈ ਹੋਵੇਗੀ। ਮੈਂ ਤੁਹਾਨੂੰ ਖੁਦ ਦੀ ਐਗਜ਼ਾਮਪਲ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਤੁਸੀਂ ਰਿਫਿਊਜੀ ਕੇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਲਿਖੋ ਜਾ ਕੇ ਰਿਫਿਊਜੀ, ਆਰ ਈ ਐਫ ਰਿਫਿਊਜੀ ਲਿਖ ਦਿਓ ਜਾ ਕੇ ਕਮੈਂਟ ਵਿੱਚ, ਤੁਹਾਨੂੰ ਪੂਰੀ ਅਪਡੇਟ ਮੈਂ ਦੱਸ ਦੂੰਗਾ ਕਿ ਰਿਫਿਊਜੀ ਦੇ ਕਿੰਨੇ ਜ਼ਿਆਦਾ ਬੈਨੀਫਿਟ ਆ, ਕਿੰਨੇ ਜ਼ਿਆਦਾ ਨੁਕਸਾਨ ਆ, ਤੇ ਉਸ ਲਈ ਤੁਸੀਂ ਕੈਨੇਡਾ ਜੇਕਰ ਜਾ ਰਹੇ ਹੋ, ਤੁਸੀਂ ਰਿਫਿਊਜੀ ਲਾਓ ਕਿ ਨਾ ਲਾਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਉਸ ਵੀਡੀਓ ਦੇ ਵਿੱਚ ਆਪਾਂ ਇੱਕ ਇੱਕ ਗੱਲ ਕਲੀਅਰ ਕਰਾਂਗੇ। ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਧੰਨਵਾਦ।